ਐਵੇਂ ਝੂਠੇ ਦਾਅਵੇ ਕਰਦੇ ਰਹਿੰਦੇ ਹੋ ਹਰੇਕ ਜਗ੍ਹਾ ਤੇ ਆ ਕੇ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰਤਾ ਜਾਂ ਆਹ ਕਰਨਾ ਵਾ। ਕਿਉਂ ਆਹ ਚੀਜ਼ਾਂ ਹੀ ਕਰ ਦੋ? ਕੁਛ ਨਹੀਂ ਲੈਣਾ ਲੋਕਾਂ ਨੇ ਤੁਹਾਡੇ ਤੋਂ। ਕਿਸ ਲੋਕਾਂ ਨੂੰ ਇਹੀ ਆ ਕਿ ਸਾਡੇ ਧੀ ਪੁੱਤ ਸਾਡੇ ਘਰਾਂ ਦੇ ਵਿੱਚ ਸੇਫ ਰਹਿਣ। ਜੇ ਉਹ ਵੀ ਨਹੀਂ ਸੇਫ ਕਰ ਸਕਦੀਆਂ ਸਰਕਾਰਾਂ ਤਾਂ ਲੱਖ ਦੀ ਲਾਹਨਤ ਆ। ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ ਆ ਵੀਡੀਓ ਬਣਾ ਰਹੇ ਆ। ਜਦੋਂ ਵੀ ਫੇਸਬੁੱਕ ਜਾਂ YouTube ਖੋਲ੍ਹਦੇ ਆ, ਹਰ ਇੱਕ ਚੈਨਲ ਦੇ ਉੱਪਰ ਇੱਕੋ ਹੀ ਖਬਰ ਚੱਲ ਰਹੀ ਆ ਕਿ ਇੱਕ ਜਿਹੜੇ ਪੰਦਰਾਂ ਸਾਲਾਂ ਨੌਜਵਾਨ ਦੀ ਚਾਈਨਾ ਡੋਰ ਦੇ ਨਾਲ ਮੌਤ ਹੋਈ ਆ। ਸਮਰਾਲਾ ਦੇ ਨੇੜੇ ਇੱਕ ਪਿੰਡ ਦਾ ਉਹ ਰਹਿਣ ਵਾਲਾ ਸੀ ਨੌਜਵਾਨ। ਤਾਂ ਜਦੋਂ ਵੀ ਉਹ ਵੀਡੀਓ ਸਾਹਮਣੇ ਆਉਂਦੀ ਆ ਤਾਂ ਮੱਲੋ ਜੋਰੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ, ਕਿਉਂਕਿ ਉਸ ਦੇ ਮਾਂ-ਪਿਓ ਦਾ ਜਿਹੜਾ ਹਾਲ ਆ ਉਹ ਦੇਖਿਆ ਨਹੀਂ ਜਾ ਰਿਹਾ। ਪਰ ਗੱਲਾਂ ਇਹੀ ਕਰਨੀਆਂ ਚਾਹੁੰਦੇ ਆ ਕਿ ਇਹੋ ਜਿਹਾ ਜਿਹੜਾ ਸਿਸਟਮ ਆ, ਇਹ ਜਿਹੜੇ ਡੋਰਾਂ ਵਿਕਦੀਆਂ, ਨਸ਼ਾ ਵਿਕਦਾ ਵਾ, ਕੀ ਸਰਕਾਰਾਂ ਇਹਦੇ ਉੱਪਰ ਕਾਰਵਾਈ ਨਹੀਂ ਕਰ ਰਹੀਆਂ? ਜੇ ਕਰ ਰਹੀਆਂ ਤਾਂ ਫਿਰ ਬੰਦ ਕਿਉਂ ਨਹੀਂ ਹੋ ਰਿਹਾ? ਚਾਈਨਾ ਡੋਰ ਦੀ ਜੇਕਰ ਗੱਲਬਾਤ ਕਰੀਏ ਕਿ ਚਾਈਨਾ ਡੋਰ ਆ ਕਿੱਥੋਂ ਰਹੀ ਆ, ਜਿੱਥੇ ਫੈਕਟਰੀ ਹੈ ਇਹਦੀ ਬਣ ਰਹੀ ਆ, ਉੱਥੋਂ ਦਾ ਵੀ ਪਤਾ ਹੀ ਹੋਊਗਾ ਸਰਕਾਰਾਂ ਨੂੰ ਕਿੱਥੇ ਬਣਦੀ ਆ। ਉਸ ਤੋਂ ਬਾਅਦ ਬਣਨ ਤੋਂ ਬਾਅਦ ਜਦੋਂ ਬਾਹਰ ਨਿਕਲਦੀ ਫੈਕਟਰੀਆਂ ਚੋਂ, ਉਦੋਂ ਵੀ ਪਤਾ ਹੁੰਦਾ ਹੀ ਹੋਊਗਾ ਕਿੱਥੋਂ ਨਿਕਲਦੀ, ਕਿਵੇਂ ਜਾਂਦੀ ਆ। ਉਸ ਤੋਂ ਬਾਅਦ ਫਿਰ ਦੁਕਾਨਾਂ ਦੇ ਉੱਪਰ ਆਉਂਦੀ ਆ ਤਾਂ ਦੁਕਾਨਦਾਰਾਂ ਦਾ ਵੀ ਪਤਾ ਹੀ ਆ ਕਿਹੜੇ ਵੇਚਦੇ ਆ। ਦੁਕਾਨਦਾਰਾਂ ਤੋਂ ਬਾਅਦ ਜਿਹੜੀ ਉਹ ਬੱਚਿਆਂ ਦੇ ਹੱਥਾਂ 'ਚ ਪਹੁੰਚਦੀ ਆ ਜਾਂ ਜਿਹੜੇ ਇਸ ਨੂੰ ਹੋਰ ਤਰੀਕਿਆਂ ਨਾਲ ਵਰਤਦੇ ਆ ਉੱਥੇ ਪਹੁੰਚਦੀ ਆ, ਤਾਂ ਉਹ ਵੀ ਪਤਾ ਹੀ ਹੋਊਗਾ। ਤਾਂ ਜਿਹੜੇ ਮਾਂ ਪਿਓ ਆ, ਜਿਹੜੇ ਜਿਹੜੇ ਜਿਨ੍ਹਾਂ ਦੇ ਬੱਚੇ ਚਾਈਨਾ ਡੋਰ ਵਰਤ ਰਹੇ ਆ, ਤਾਂ ਮਾਂ ਪਿਓ ਵੀ ਬਰਾਬਰ ਦੇ ਜ਼ਿੰਮੇਵਾਰ ਹੀ ਆ। ਕੀ ਆਪਾਂ ਆਪਦੇ ਬੱਚਿਆਂ ਨੂੰ ਪੁੱਛਦੇ ਨਹੀਂ ਕਿ ਆਪਾਂ ਇਹ ਕਿਹੜੀ ਡੋਰ ਵਰਤ ਰਹੇ ਆ ਜਾਂ ਕੀ ਇਹ ਸਾਰਾ ਕੁਝ ਹੈਗਾ? ਪਤਾ ਨਹੀਂ ਕਰਦੇ ਆਪਾਂ। ਆਪਾਂ ਇੰਨੇ ਜਿਹੜੇ ਹੋਏ ਪਏ ਆ ਕਿ ਆਪਾਂ ਆਪਦੇ ਬੱਚਿਆਂ ਨੂੰ ਨਹੀਂ ਪੁੱਛਦੇ ਵੀ ਕਿੱਥੇ ਜਾ ਰਹੇ ਆ, ਕੀ ਲਿਆ ਰਹੇ ਆ, ਕਿਹੜੀ ਚੀਜ਼ ਨਾਲ ਤੁਸੀਂ ਖੇਡ ਰਹੇ ਹੋ। ਜਦੋਂ ਇੰਨਾ ਕੁਝ ਹੋ ਰਿਹਾ, ਪੰਜਾਬ ਦੇ ਨੌਜਵਾਨ ਮਰ ਰਹੇ, ਬੱਚੇ ਮਰ ਰਹੇ ਆ, ਬੱਚਿਆਂ ਦੇ ਗਲੇ ਕੱਟੇ ਜਾ ਰਹੇ ਆ, ਕਿਸੇ ਦਾ ਗੁੱਟ ਵੱਢਿਆ ਜਾ ਰਿਹਾ, ਕਿਸੇ ਦੀ ਕੋਈ ਲੱਤ ਵੱਢੀ ਜਾ ਰਹੀ ਆ, ਇੰਨੀ ਘਾਤਕ ਖਤਰਨਾਕ ਇਹ ਜਿਹੜੀ ਡੋਰ ਆ ਚਾਈਨਾ ਦੀ, ਟੁੱਟਦੀ ਨਹੀਂ ਗੀ। ਇਹ ਗਲ ਵੱਢ ਸਕਦੀ ਹੈ, ਹੱਥ ਵੱਢ ਸਕਦੀ ਹੈ, ਲੱਤ ਵੱਢ ਸਕਦੀ ਹੈ, ਪਰ ਟੁੱਟਦੀ ਨਹੀਂ ਇਹ। ਤਾਂ ਫਿਰ ਵੀ ਜਿਹੜਾ ਆਪਣੀ ਸਰਕਾਰ ਆ, ਗੱਲਾਂ ਕਰਨ ਜੋਗੀ ਹੀ ਆ ਵੀ ਅਸੀਂ ਚਾਈਨਾ ਡੋਰ ਬੰਦ ਕਰਨੀ ਹੈ, ਚਿੱਟਾ ਬੰਦ ਕਰਨਾ। ਕੀ ਨਹੀਂ ਕਰ ਸਕਦੀ ਸਰਕਾਰ? ਦੁਕਾਨਦਾਰਾਂ ਨੂੰ ਵੀ ਕਹਿਣਾ, ਸ਼ਰਮ ਨਾਲ ਹੀ ਮਰ ਜਾਓ ਜਿਹੜੇ ਚਾਈਨਾ ਡੋਰ ਵੇਚਦੇ ਆ। ਸ਼ਰਮ ਆਉਣੀ ਚਾਹੀਦੀ ਆ, ਚਾਰ ਪੈਸਿਆਂ ਦੀ ਖਾਤਰ ਕਿਸੇ ਦੇ ਧੀ ਪੁੱਤ ਦੀ ਜਾਨ ਲਈ ਜਾਂਦੇ ਆ ਤੁਸੀਂ। ਪੈਸੇ ਤਾਂ ਫੇਰ ਫੇਰ ਵੀ ਕਮਾਏ ਜਾਣਗੇ, ਹੋਰ ਤਰ੍ਹਾਂ ਤਰੀਕੇ ਦੀਆਂ ਵੀ ਦੁਕਾਨ, ਬਹੁਤ ਸਾਰੇ ਜਿਹੜੇ ਇਮਾਨਦਾਰ ਦੁਕਾਨਦਾਰ ਆ ਉਹ ਵੀ ਤਾਂ ਕਮਾ ਹੀ ਰਹੇ ਆ। ਕਿ ਚਾਈਨਾ ਡੋਰ ਵੇਚ ਕੇ ਹੀ ਆਪਾਂ ਆਪਦੇ ਘਰ ਚਲਾਉਣੇ ਆ? ਜਿਹਦੀ ਦੁਕਾਨ ਤੋਂ ਡੋਰ ਗਈ ਹੋਊਗੀ, ਜਿਹਦਾ ਜਿਨ੍ਹਾਂ ਦਾ ਪੁੱਤ ਮਰ ਗਿਆ ਸਕੂਲੋਂ ਜਾਂਦਾ, ਇਹ ਨਹੀਂ ਕਿ ਉਹ ਪਤੰਗ ਉਡਾ ਰਿਹਾ ਸੀ, ਸਕੂਲ ਜਾ ਕੇ ਵਾਪਸ ਆ ਰਿਹਾ ਸੀ ਤਾਂ ਉਹਦੇ ਗਲੇ ਵਿੱਚ ਦੀ ਜਿਹੜੀ ਉਹ ਡੋਰ ਲੰਘੀ ਆ। ਜਦੋਂ ਪਤੰਗ ਵੱਢਿਆ ਜਾਂਦਾ, ਬੱਚੇ ਉਸ ਡੋਰ ਨੂੰ ਜਦੋਂ ਫੜਦੇ ਆ ਤਾਂ ਉਹ ਨਹੀਂ ਦੇਖਦੇ ਕਿ ਗਾਂਹ ਡੋਰ ਉਹ ਕਿੱਥੇ ਫਸੀ ਆ, ਕਿਹਦੇ ਵਿੱਚ ਦੀ ਲੰਘ ਰਹੀ ਆ। ਉਹਨਾਂ ਨੇ ਖਿੱਚਣੀ ਆ, ਜਦੋਂ ਖਿੱਚੀ ਜਾਂਦੀ ਆ ਤਾਂ ਗਲ, ਬਾਂਹ, ਲੱਤ, ਅੱਖ, ਜੋ ਵੀ ਉਹਦੇ ਮੂਹਰੇ ਆਇਆ ਸਭ ਕੱਟਿਆ ਜਾਂਦਾ।
ਤਾਂ ਉਹ ਬੱਚੇ ਨੂੰ ਕੀ ਪਤਾ ਸੀਗਾ। ਹਾਲਾਂਕਿ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਜਿਹੜਾ ਉਸ ਦਾ ਪਿਓ ਸੀਗਾ ਮੁੰਡੇ ਦਾ, ਸਮਰਾਲਾ ਦੇ ਨੇੜੇ ਕੋਈ ਪਿੰਡ ਆ, ਉੱਥੋਂ ਦਾ ਜਿਹੜਾ ਉਹ ਨੌਜਵਾਨ ਸੀ ਜਿਹੜਾ ਮਰਿਆ, ਜਿਹਦੀ ਡੈਥ ਹੋਈ ਆ, ਜਿਹੜਾ ਉਹਦਾ ਪਿਓ ਸੀ ਪਿੰਡ ਦਾ ਸਰਪੰਚ ਸੀ। ਕਈ ਦਿਨਾਂ ਤੋਂ ਉਹ ਅਨਾਉਂਸਮੈਂਟਾਂ ਕਰਾ ਰਿਹਾ ਸੀ ਕਿ ਚਾਈਨਾ ਡੋਰ ਖਿਲਾਫ ਜਿਹੜਾ ਮੇਰੇ ਕੋਲ ਸ਼ਿਕਾਇਤ ਕਰੋ, ਜੇ ਕੋਈ ਦੁਕਾਨਦਾਰ ਵੇਚਦਾ ਤਾਂ ਆਪਾਂ ਕਾਰਵਾਈ ਕਰਾਵਾਂਗੇ। ਪਰ ਕਿੱਥੇ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਿੰਨਾ ਚਿਰ ਆਪਦੇ ਘਰ ਨੂੰ ਨਹੀਂ ਨਾ ਅੱਗ ਲੱਗਦੀ, ਓਨਾ ਚਿਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਣੀ। ਜਦੋਂ ਆਪਦੇ ਘਰ ਤੱਕ ਪਹੁੰਚਦੀ ਆ ਨਾ ਅੱਗ, ਪਤਾ ਉਦੋਂ ਲੱਗਦਾ। ਗਿਆ ਉਹਨਾਂ ਦਾ ਗਿਆ, ਕਿਸੇ ਦਾ ਕੁਝ ਨਹੀਂ ਗਿਆ। ਪੁੱਤ ਗਿਆ ਉਹਨਾਂ ਦਾ ਗਿਆ ਵਾ। ਉਹਨਾਂ ਦੇ ਮਾਂ ਪਿਓ ਨੂੰ ਪੁੱਛ ਕੇ ਵੇਖੋ ਉਹਨਾਂ ਦਾ ਕੀ ਹਾਲ ਆ। ਤੁਸੀਂ ਆਪ ਵੀ ਵੀਡੀਓ ਵੇਖਦੇ ਹੀ ਹੋ, ਜਦੋਂ ਵੀਡੀਓ ਸਾਹਮਣੇ ਆਉਂਦੀ ਆ ਰੋਣ ਨਿਕਲ ਜਾਂਦਾ ਮੱਲੋ ਚੋਰੀ। ਕਿਸੇ ਦਾ ਪੁੱਤ ਗਿਆ ਵਾ। ਕੁਝ ਵੀ ਨਹੀਂ ਕਰ, ਸਰਕਾਰਾਂ ਕੁਝ ਵੀ ਨਹੀਂ ਕਰ ਰਹੀਆਂ। ਐਵੇਂ ਦਿਖਾਵੇ ਨੂੰ ਕਰਨ ਨੂੰ ਰਹਿਣ ਦਿਓ, ਐਵੇਂ ਦਿਖਾਵੇ ਕਰਦੀਆਂ ਸਰਕਾਰਾਂ। ਯੁੱਧ ਨਸ਼ਿਆਂ ਵਿਰੁੱਧ, ਚਿੱਟਾ ਮੁਕਾ ਦਾਂਗੇ, ਆਹ ਕਰ ਦਾਂਗੇ, ਜੋ ਕੁਝ ਨਹੀਂ ਬੰਦ ਹੋਇਆ, ਸਭ ਕੁਝ ਚੱਲਦਾ ਵਾ। ਨਾ ਹੀ ਇਹ ਹੋਣਾ ਤੁਹਾਡੇ ਤੋਂ। ਆ ਚਾਈਨਾ ਡੋਰ ਨਹੀਂ ਹੋਈ ਤੁਹਾਡੇ ਤੋਂ ਬੰਦ, ਸਾਹਮਣੇ ਦੁਕਾਨਾਂ ਤੇ ਵਿਕਦੀ ਹੈ, ਫਿਰ ਵੀ ਕੋਈ ਕਾਰਵਾਈਆਂ ਨਹੀਂ। ਜੇ ਕਿਸੇ ਇੱਕ ਅੱਧੇ ਤੇ ਪਰਚਾ ਹੋ ਜਾਂਦਾ ਫਿਰ ਚਾਈਨਾ ਡੋਰ ਰੁਕ ਜਾਂਦੀ ਹੈ, ਚੱਲੀ ਜਾਂਦੀਆਂ। ਪਰ ਇੱਕ ਗੱਲ ਹੈਗੀ ਆ, ਸਰਕਾਰ ਤੇ ਪ੍ਰਸ਼ਾਸਨ ਜੇ ਕੁਝ ਕਰਨਾ ਚਾਹਵੇ ਤਾਂ ਇਹ ਨਹੀਂ ਹੋ ਸਕਦਾ ਵੀ ਉਹ ਚੀਜ਼ ਨਾ ਹੋਵੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨਾ ਸੀ, ਉਦੋਂ ਕਿਵੇਂ ਪ੍ਰਸ਼ਾਸਨ ਦਾ ਸਾਰਾ ਜ਼ੋਰ ਲਾ ਕੇ, ਸਰਕਾਰਾਂ ਨੇ ਜ਼ੋਰ ਲਾ ਕੇ ਸਾਰਾ ਕੁਝ ਕਰਤਾ, ਉਦੋਂ ਵੀ ਤਾਂ ਫੜਿਆ ਹੀ ਆ। ਸਰਸੇ ਵਾਲੇ ਬਾਬੇ ਨੂੰ ਫੜਨਾ ਸੀ, ਉਦੋਂ ਸਾਰਿਆਂ ਨੂੰ ਡਰਾ ਕੇ ਘਰਾਂ 'ਚ ਹੀ ਕੈਦ ਕਰਤਾ, ਉਦੋਂ ਵੀ ਤਾਂ ਸਾਰਾ ਕੁਝ ਕੀਤਾ ਹੀ ਆ। ਪ੍ਰਸ਼ਾਸਨ ਸਾਰਾ ਕੁਝ ਕਰ ਸਕਦਾ, ਸਰਕਾਰ ਵੀ ਸਭ ਕੁਝ ਕਰ ਸਕਦੀ ਆ, ਪਰ ਜਿੰਨਾ ਚਿਰ ਇਹਨਾਂ ਦੇ ਆਪਦੇ ਘਰਾਂ ਤੱਕ ਇਹ ਅੱਗ ਨਹੀਂ ਨਾ ਪਹੁੰਚਦੀ, ਇਹਨਾਂ ਨੇ ਕੁਝ ਨਹੀਂ ਕਰਨਾ। ਨਾ ਡੋਰ ਬੰਦ ਕਰਾ ਸਕਦੇ ਆ ਚਾਈਨਾ ਦੀ ਤੇ ਨਾ ਇਹ ਚਿੱਟਾ ਬੰਦ ਕਰਾ ਸਕਦੇ। ਦੁਕਾਨਦਾਰਾਂ ਨੂੰ ਹੀ ਕਹਿੰਦਾ, ਤੁਸੀਂ ਸ਼ਰਮ ਖਾ ਲਓ, ਤੁਸੀਂ ਨਾ ਵੇਚੋ ਇਹ ਚੀਜ਼ਾਂ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ। ਇਹ ਗੱਲਾਂ ਮੈਂ ਬੋਲਣੀਆਂ ਨਹੀਂ ਸੀ, ਪਰ ਮਨ ਬਹੁਤ ਦੁਖੀ ਅੱਜ। ਜਦੋਂ ਵਾਰ-ਵਾਰ ਵੀਡੀਓ ਸਾਹਮਣੇ ਆਉਂਦੀ ਹੈ ਨਾ, ਤਾਂ ਉਦੋਂ ਜਿਹੜਾ ਕਾਲਜੇ ਦੇ ਵਿੱਚ ਹੌਲ ਪੈਂਦੇ ਆ ਵੀ ਕਿਸੇ ਦਾ ਪੁੱਤ ਗਿਆ ਵਾ। ਕਿਉਂ ਐਵੇਂ ਚਾਰ ਪੈਸਿਆਂ ਦੀ ਖਾਤਰ ਇਹੋ ਜਿਹਾ ਕੁਝ ਕਰਦੇ ਹੋ? ਛੱਡ ਦੋ, ਇਹ ਚੀਜ਼ਾਂ 'ਚ ਕੁਝ ਨਹੀਂ ਪਿਆ। ਡੋਰ ਆ ਦੂਜੀ ਆਮ ਡੋਰ ਆ, ਨਾਰਮਲ ਵੇਚੀ ਜਾਓ। ਜਿਨ੍ਹਾਂ ਦਾ ਮਰਿਆ ਉਹਨਾਂ ਨੂੰ ਜਦੋਂ ਆ ਬਸੰਤ ਰੁੱਤ ਆਇਆ ਕਰੂਗੀ ਨਾ, ਉਹਨਾਂ ਨੂੰ ਇਹ ਚੰਗੀ ਨਹੀਂ ਲੱਗਿਆ ਕਰਨੀ, ਵੱਢ ਵੱਢ ਖਾਇਆ ਕਰੂ, ਉਹਨਾਂ ਦੇ ਅੰਦਰੋਂ ਕਾਲਜਾ ਨਿਕਲਿਆ ਕਰੂ। ਜਦੋਂ ਕਿਸੇ ਦਾ ਧੀ ਪੁੱਤ ਇਸ ਰੁੱਤ 'ਚ ਗਿਆ, ਬਸੰਤ ਪੰਚਮੀ ਕਰਕੇ ਤੁਸੀਂ ਪਤੰਗ ਚੜਾਉਂਦੇ ਹੋ, ਪਤੰਗ ਚੜਾਉਂਦੇ ਹੋ ਤੇ ਜਿਹੜਾ ਇਸ ਰੁੱਤ ਦਾ ਆਨੰਦ ਮਾਣਦੇ ਹੋ ਤੇ ਜਿਹੜਾ ਪੂਰਾ ਮਹੀਨਾ ਜਿਹੜਾ ਚੱਲਦਾ ਮੁੜ ਕੇ ਪਤੰਗਾਂ ਦਾ ਸਿਲਸਿਲਾ, ਪਰ ਉਹਨਾਂ ਨੂੰ ਇਹ ਕੋਈ ਚੰਗਾ ਨਹੀਂ ਲੱਗਣਾ। ਜਿੱਥੇ ਕੋਈ ਪਤੰਗ ਚੜਿਆ ਕਰੂ, ਜਿੱਥੇ ਕੋਈ ਇਸ ਤਰ੍ਹਾਂ ਦੀ ਗੱਲ ਚੱਲਿਆ ਕਰੂ, ਤਾਂ ਉਹਨਾਂ ਦਾ ਜਿਹੜਾ ਕਾਲਜਾ ਵੱਢਿਆ ਜਾਇਆ ਕਰੂ। ਸਰਕਾਰਾਂ ਨੂੰ ਬੇਨਤੀ ਆ, ਗੌਰ ਕਰ ਲਓ, ਗੌਰ ਕਰ ਲਓ, ਸਾਰਾ ਕੁਝ ਤੁਸੀਂ ਕਰ ਸਕਦੇ ਹੋ, ਪਰ ਕਰੋਗੇ ਕਦੋਂ? ਜਦੋਂ ਤੁਹਾਡੇ ਆਪਦੇ ਘਰ ਤੱਕ ਆ ਗਈ। ਐਵੇਂ ਝੂਠੇ ਦਾਅਵੇ ਕਰਦੇ ਰਹਿੰਦੇ ਹੋ ਹਰੇਕ ਜਗ੍ਹਾ ਤੇ ਆ ਕੇ।
ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰਤਾ ਜਾਂ ਆਹ ਕਰਨਾ ਵਾ। ਕਿਉਂ ਆਹ ਚੀਜ਼ਾਂ ਹੀ ਕਰ ਦੋ? ਕੁਛ ਨਹੀਂ ਲੈਣਾ ਲੋਕਾਂ ਨੇ ਤੁਹਾਡੇ ਤੋਂ। ਕਿਸ ਲੋਕਾਂ ਨੂੰ ਇਹੀ ਆ ਕਿ ਸਾਡੇ ਧੀ ਪੁੱਤ ਸਾਡੇ ਘਰਾਂ ਦੇ ਵਿੱਚ ਸੇਫ ਰਹਿਣ। ਜੇ ਉਹ ਵੀ ਨਹੀਂ ਸੇਫ ਕਰ ਸਕਦੀਆਂ ਸਰਕਾਰਾਂ, ਤਾਂ ਲੱਖ ਦੀ ਲਾਹਨਤ ਆ। ਬਹੁਤਿਆਂ ਨੂੰ ਇਹ ਮੇਰੀ ਵੀਡੀਓ ਦੀਆਂ ਮਿਰਚਾਂ ਵੀ ਲੱਗਣਗੀਆਂ, ਬਹੁਤ ਲੋਕ ਇਸ ਤੇ ਟਿੱਪਣੀਆਂ ਵੀ ਕਰਨਗੇ, ਪਰ ਜੋ ਗੱਲ ਸੱਚੀ ਆ ਉਹ ਸੱਚੀ ਹੋਈ ਰਹਿਣੀ ਆ। ਇਸ ਕਰਕੇ ਬੇਨਤੀ ਆ, ਬੰਦ ਕਰ ਦਿਓ ਇਹ ਸਾਰਾ ਕੁਝ। ਜੇ ਸਰਕਾਰ ਜਾਂ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ ਤਾਂ ਹੱਥ ਖੜੇ ਕਰ ਦਿਓ ਵੀ ਭਾਈ ਸਾਥੋਂ ਇਹ ਕੁਝ ਨਹੀਂ ਹੁੰਦਾ। ਪਰ ਕਿਸੇ ਦੇ ਧੀ ਪੁੱਤ ਦੀ ਜਾਨ ਜਾਂਦੀ ਆ, ਮਾੜਾ ਮੋਟਾ ਤੁਸੀਂ ਇਸ ਤੇ ਗੌਰ ਕਰ ਲਿਆ ਕਰੋ, ਨਾ ਇਹ ਚੀਜ਼ਾਂ 'ਚ ਪਾਓ। ਸਭ ਨੇ ਉਸ ਰੱਬ ਨੂੰ ਲੇਖਾ ਦੇਣਾ ਐਂਡ ਨੂੰ, ਜਾਣਾ ਉੱਥੇ ਹੀ ਆ ਸਾਰਿਆਂ ਨੇ, ਪਰ ਨਾ ਐ ਨਾ ਕਰੋ। ਕਿਰਪਾ ਕਰਕੇ ਦੁਕਾਨਦਾਰਾਂ ਨੂੰ ਵੀ ਬੇਨਤੀ ਆ ਕਿ ਦੋ ਪੈਸਿਆਂ ਦੀ ਖਾਤਰ ਇਹ ਚੀਜ਼ਾਂ ਨਾ ਕਰੋ। ਤੁਸੀਂ ਜਿਹੜੀਆਂ ਇਹ ਡੋਰਾਂ ਨਾ ਵੇਚੋ। ਕੋਈ ਤੁਹਾਡੇ ਤੋਂ ਆ ਕੇ ਚੈਨ ਡੋਰ ਮੰਗਦਾ ਨਾ, ਜੇ ਤੁਹਾਡੇ ਕੋਲੇ ਪਈ ਵੀ ਉਹਨੂੰ ਵੀ ਸੱਟ ਦਿਓ, ਸਾੜ ਦਿਓ, ਅੱਗ ਲਾ ਦਿਓ, ਨਾ ਅੱਗੇ ਨਾ ਕਿਸੇ ਦੀ ਜਾਨ ਜਾਵੇ। ਪਰ ਜਿਹੜੇ ਬੱਚੇ ਇਹ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦੇ ਆ, ਉਹਨਾਂ ਦੇ ਮਾਂ ਪਿਓ ਤੇ ਵੀ ਕਾਰਵਾਈ ਹੋਣੀ ਚਾਹੀਦੀ। ਉਹਦਾ ਮਾਂ ਪਿਓ ਪੁੱਛਦਾ ਹੀ ਨਹੀਂ ਉਹਨਾਂ ਨੂੰ, ਬੱਚਿਆਂ ਨੂੰ, ਵੀ ਕਿੱਥੇ ਆ, ਅਸੀਂ ਕੀ ਲੈ ਕੇ ਆਏ, ਤੁਸੀਂ ਕਾਹਦੇ ਨਾਲ ਪਤੰਗ ਚੜਾਈ ਜਾਂਦੇ ਆ। ਪ੍ਰਸ਼ਾਸਨ ਦੀਆਂ ਵੀ ਮੈਂ ਪ੍ਰਸ਼ਾਸਨ ਦੀਆਂ ਵੀ ਮੈਂ ਵੀਡੀਓ ਵੇਖੀਆਂ ਜਿੱਥੇ ਜਾ ਕੇ ਘਰਾਂ ਦੇ ਵਿੱਚ ਡੋਰਾਂ ਚੈੱਕ ਕਰ ਰਹੇ ਆ। ਠੀਕ ਆ, ਆਪਦੀ ਜ਼ਿੰਮੇਵਾਰੀ ਵੀ ਨਿਭਾ ਰਹੇ ਆ, ਪਰ ਕਿਤੇ ਨਾ ਕਿਤੇ ਜਿਹੜੀਆਂ ਦੁਕਾਨਦਾਰਾਂ ਨਾਲ ਰਲ ਮਿਲ ਕੇ ਜਿਹੜਾ ਕੁਝ ਲੋਕ ਕਰੀ ਲੋਕਾਂ ਦੇ ਨਾਲ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਲਈ ਕਰ ਰਹੇ ਆ, ਉਹਨਾਂ ਤੇ ਵੀ ਗੌਰ ਕਰਨੀ ਜ਼ਰੂਰੀ ਆ। ਸੋ ਬੇਨਤੀ ਆ, ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਕਿ ਜਿਹੜੀ ਚਾਈਨਾ ਡੋਰ ਬੰਦ ਹੋ ਜੇ, ਜਿਹੜਾ ਇਹ ਚਿੱਟਾ ਵਾ ਚਿੱਟਾ ਬੰਦ ਹੋ ਜੇ। ਲੋਕਾਂ ਦੇ ਜਿਹੜੇ ਜਵਾਨ ਧੀਆਂ ਪੁੱਤ ਮਰ ਰਹੇ ਆ। ਜਿੰਨਾ ਕਰਨਾ ਕਰਤਾ ਕਰੋ, ਜਿੰਨਾ ਕਰੋਗੇ ਲੋਕਾਂ ਨੂੰ ਦਿਸੂਗਾ ਵੀ ਕੁਝ ਹੋਇਆ, ਪਰ ਹਾਲੇ ਕੁਝ ਹੋਇਆ ਨਹੀਂ, ਕੁਝ ਨਹੀਂ ਦਿਸਦਾ ਪਿਆ। ਜੇ ਮੈਨੂੰ ਗੱਲਬਾਤ ਮੇਰੀ ਸੱਚੀ ਲੱਗੀ ਆ, ਠੀਕ ਲੱਗੀ ਆ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਸਰਕਾਰਾਂ ਤੇ ਪ੍ਰਸ਼ਾਸਨ ਇਹ ਵੀਡੀਓ ਤੇ ਜ਼ਰੂਰ ਗੌਰ ਕਰਨ। ਧੰਨਵਾਦ।